ਤਿੰਨ ਤਿੰਨ ਦਿੱਗਜ ਕਹਿ ਰਹੇ ਅਸੀਂ ਇਸ ਇੰਡਸਟਰੀ ਦੇ, Guggu Gill ਸਾਹਿਬ, Yograj ਸਾਹਿਬ ਤੇ Hobby Dhaliwal ਗਿਣੇ ਜਾਂਦੇ, ਤਿੰਨ ਦਿੱਗਜ ਘੈਂਟ ਬੰਦੇ, ਮੜਕ ਵਾਲੇ, ਟੌਰ ਵਾਲੇ।
Guggu Gill ਭਾਜੀ ਤੇ Yograj ਭਾਜੀ ਦਾ ਮੁਕਾਬਲਾ ਜੇ ਕੋਈ ਦਰਸ਼ਕ ਵੀਰ ਜਾਂ ਪੰਜਾਬੀ ਸੱਜਣ ਸਨੇਹੀ ਕਰਦੇ ਨੇ ਤਾਂ ਮੈਂ ਮੰਨ ਲੈਂਦਾ, ਪਰ ਉਹਨਾਂ ਨਾਲ ਮੇਰਾ ਮੁਕਾਬਲਾ ਨਹੀਂ ਹੈ, ਕਿਉਂਕਿ ਉਹ ਉਹ ਸਮਰਪਿਤ ਨੇ, ਉਹਨਾਂ ਨੇ ਸਾਰੀ ਲਾਈਫ ਸਿਰਫ ਫਿਲਮਾਂ 'ਚ ਕੰਮ ਕੀਤਾ। Yograj ਭਾਜੀ ਨੇ ਬੜੀ ਛੇਤੀ ਰਿਟਾਇਰਮੈਂਟ ਲੈ ਕੇ ਕ੍ਰਿਕਟ ਤੋਂ ਫਿਲਮਾਂ 'ਚ ਆ ਗਏ ਨੇ, ਤੇ Guggu Gill ਭਾਜੀ ਤਾਂ ਅੱਠਵੀਂ ਨੌਵੀਂ 'ਚ ਸੀ ਜਦੋਂ ਉਹਨਾਂ ਨੇ
ਜੀ ਉਹਨਾਂ ਦੇ ਪਿੰਡ ਫਿਲਮ ਬਣੀ ਸੀ ਪੁੱਤ ਜੱਟਾਂ ਦੇ।
ਪੁੱਤ ਜੱਟਾਂ ਦੇ 'ਚ ਕੰਮ ਕੀਤਾ ਸੀ। Yograj ਭਾਜੀ ਜਾਂ Guggu Gill ਭਾਜੀ ਥੋੜ੍ਹਾ ਜਿਹਾ ਜ਼ਿਆਦਾ ਬਿਜ਼ੀ ਹੋ ਗਏ, ਉਹਨਾਂ ਦਾ ਬਦਲ ਚਾਹੀਦਾ ਸੀ, ਜਾਂ ਉਹ ਪੈਸੇ ਜ਼ਿਆਦਾ ਲੈਣ ਲੱਗ ਗਏ, ਬਦਲ ਚਾਹੀਦਾ ਸੀ, ਜਾਂ ਉਹਨਾਂ ਨੇ ਕਿਸੇ ਫਿਲਮ ਨੂੰ ਜਵਾਬ ਦੇ ਦਿੱਤਾ ਕਿਸੇ ਵੀ ਕਾਰਨ ਕਰਕੇ, ਤਾਂ ਮੈਨੂੰ ਫਿਲਮਾਂ ਮਿਲ ਗਈਆਂ। ਸੋ ਜੇ ਮੈਂ ਸਹੀ ਮਾਇਨਿਆਂ 'ਚ ਪੰਜਾਬੀ 'ਚ ਸਿੱਧੇ ਸਪਸ਼ਟ ਲਫ਼ਜ਼ਾਂ 'ਚ ਕਹਾਂ ਕਿ ਮੈਂ ਤਾਂ ਉਹਨਾਂ ਦੀ ਜੂਠ ਖਾ ਰਿਹਾ।